ਅੱਜ ਅਸੀਂ ਬਣਾਉਣੀਆਂ ਨੇ ਐਨਰਜੀ ਬਾਰਸ। ਕਈ ਵਾਰ ਨਾ ਆਪਾਂ ਨੂੰ ਰੋਟੀ ਖਾਣ ਤੋਂ ਬਾਅਦ ਮਿੱਠੇ ਦੀ ਬਹੁਤ ਜ਼ਿਆਦਾ ਕ੍ਰੇਵਿੰਗ ਹੁੰਦੀ ਆ, ਸੋ ਇਹ ਉਹਦੇ ਲਈ ਬਹੁਤ ਹੀ ਬੈਸਟ ਆਪਸ਼ਨ ਹੁੰਦੀ ਆ, ਕਿਉਂਕਿ ਹੈਲਦੀ ਵੀ ਬਹੁਤ ਹੁੰਦੀਆਂ ਨੇ। ਤੁਹਾਡੇ ਕੋਲ ਨਾ ਜਿਹੜੇ ਵੀ ਡਰਾਈ ਫਰੂਟਸ ਹੋਣਗੇ, ਉਹ ਤੁਸੀਂ ਪਾ ਸਕਦੇ ਹੋ। ਸੋ ਮੈਂ ਆਹ ਵਾਲੇ ਸਾਰੇ ਡਰਾਈ ਫਰੂਟਸ ਲਏ ਨੇ, ਬਾਕੀ ਹੈਗੇ ਨੇ ਮੇਰੇ ਕੋਲ ਚੀਆ ਸੀਡਸ ਤੇ ਪੰਪਕਿਨ ਸੀਡਸ ਨੇ, ਤੇ ਆਪਾਂ ਨੇ ਮਿੱਠੇ ਦੀ ਜਗ੍ਹਾ ਤੇ ਆਪਾਂ ਨੇ ਪਾਣੀਆਂ ਨੇ ਖਜੂਰਾਂ। ਸੋ ਚਲੋ ਬਣਾਉਂਦੇ ਹਾਂ ਹੁਣ ਆਪਾਂ ਆਪਣੀਆਂ ਬਾਰਸ। ਹੁਣ ਆਪਾਂ ਨਾ ਸਭ ਤੋਂ ਪਹਿਲਾਂ ਇੱਕ ਪੈਨ ਲੈ ਕੇ ਉਹਨੂੰ ਹੀਟ ਅਪ ਕਰ ਲਿਆ। ਉਸ ਤੋਂ ਬਾਅਦ ਜਿਹੜੇ ਵੀ ਆਪਣੇ ਡਰਾਈ ਫਰੂਟ ਸੀਗੇ, ਉਹ ਸਾਰੇ ਇਹਦੇ ਵਿੱਚ ਪਾ ਕੇ ਆਪਾਂ ਥੋੜੀ ਦੇਰ ਲਈ ਉਹਨਾਂ ਨੂੰ ਡਰਾਈ ਰੋਸਟ ਕਰਾਂਗੇ। ਹੁਣ 5 ਮਿੰਟ ਹੋ ਗਏ ਨੇ ਆਪਾਂ ਨੂੰ ਆਹ ਸਾਰੇ ਆਪਣੇ ਡਰਾਈ ਫਰੂਟਸ ਨੂੰ ਰੋਸਟ ਕਰਦਿਆਂ ਨੂੰ। ਸੋ ਹੁਣ ਆਪਾਂ ਨੇ ਗੈਸ ਕਰ ਦੇਣਾ ਬੰਦ ਤੇ ਥੋੜੀ ਦੇਰ ਲਈ ਇਹਨੂੰ ਆਪਾਂ ਥੋੜਾ ਠੰਡਾ। ਹੁਣ ਨਾ ਆਪਾਂ ਨੇ ਇੱਕ ਮਿਕਸੀ ਲੈ ਕੇ ਉਹਦੇ ਵਿੱਚ ਪਹਿਲਾਂ ਆਪਾਂ ਨੇ ਖਜੂਰਾਂ ਪਾਉਣੀਆਂ ਨੇ। ਹੁਣ ਆਪਣੇ ਡਰਾਈ ਫਰੂਟ ਨੇ ਜਿਹੜੇ ਉਹ ਠੰਡੇ ਹੋ ਗਏ ਸੀ, ਆਪਾਂ ਨੇ ਮਿਕਸ ਕਰਕੇ ਹੁਣ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਮਿਕਸ ਕਰ ਲੈਣਾ ਸਾਰਾ ਕੁਝ। ਅਸੀਂ ਨਾ ਸਾਰਾ ਕੁਝ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਿਆ ਸੀ। ਸੋ ਹੁਣ ਤੁਸੀਂ ਦੇਖ ਸਕਦੇ ਹੋ ਇਹ ਬਹੁਤ ਸੋਹਣੀਆਂ ਬਣ ਗਈਆਂ ਨੇ ਤੇ ਹੁਣ ਇਹਨਾਂ ਨੇ ਬੜੀ ਚੰਗੀ ਤਰ੍ਹਾਂ ਬਾਈਂਡ ਹੋ ਜਾਣਾ। ਆਪਾਂ ਨੂੰ ਇਹਦੇ ਵਿੱਚ ਕੋਈ ਵੀ ਘਿਓ ਵਗੈਰਾ ਕੁਝ ਵੀ ਪਾਉਣ ਦੀ ਲੋੜ ਨਹੀਂ ਹੈਗੀ। ਸਾਡੀਆਂ ਐਨਰਜੀ ਬਾਰਸ ਨੇ ਜਿਹੜੀਆਂ ਉਹ ਬਣ ਕੇ ਰੈਡੀ ਹੋ ਗਈਆਂ ਨੇ। ਸੋ ਤੁਸੀਂ ਵੀ ਬਣਾ ਕੇ ਟਰਾਈ ਜ਼ਰੂਰ ਕਰਿਓ, ਬਹੁਤ ਹੀ ਹੈਲਦੀ ਹੁੰਦੀਆਂ ਨੇ। ਨਾਰਮਲ ਮਿੱਠਾ ਖਾਣ ਦੀ ਜਗ੍ਹਾ ਤੇ ਆਪਾਂ ਇਹਨਾਂ ਨੂੰ ਖਾ ਸਕਦੇ ਹਾਂ।